ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ lokraajtv ਤੇ ਇਸ ਦਾ ਪਲੇਟਫਾਰਮ O R S T V। ਮੈਂ ਹਾਂ ਰਾਜੇਸ਼ ਗਿੱਲ। ਤੁਸੀਂ ਲਗਾਤਾਰ ਰਾਜਾ ਜੀ ਦਾ ਕਿੰਗ ਬਾਰੇ ਵੀਡੀਓਜ਼ ਦੇਖ ਰਹੇ ਹੋ। ਪਿਛਲੀ ਵੀਡੀਓ ਵੀ ਤੁਸੀਂ ਦੇਖੀ, ਉਸ ਦਾ ਭਰਪੂਰ ਹੁੰਗਾਰਾ ਤੁਸੀਂ ਦਿੱਤਾ, ਕਮੈਂਟਸ ਵੀ ਤੁਸੀਂ ਰੱਜ ਕੇ ਕੀਤੇ, ਬਹੁਤ ਸਾਰੇ ਪੋਜ਼ਿਟਿਵ ਕਮੈਂਟਸ ਮਤਲਬ ਰਾਜਾ ਜੀ ਦੇ ਸੰਦਰਭ ਦੇ ਵਿੱਚ, ਤੇ ਬਹੁਤ ਸਾਰੇ ਨੈਗੇਟਿਵ ਕਮੈਂਟਸ ਵੀ ਆਏ। ਖੈਰ, ਤੁਹਾਡੇ ਵਿਚਾਰ ਨੇ, ਲੋਕਤਾਂਤਰਿਕ ਭਾਵਨਾਵਾਂ ਨਾਲ ਤੁਸੀਂ ਵਿਚਾਰ ਆਪਣੇ ਪੇਸ਼ ਕਰਦੇ ਹੋ ਔਰ ਉਸ ਬਾਰੇ ਤੁਹਾਡਾ ਸਵਾਗਤ ਵੀ ਹੈ। ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਅੱਜ ਦੀ ਜਿਹੜੀ ਵੀਡੀਓ ਉਹ ਪਹਿਲੇ ਨਾਲੋਂ ਵੀ ਜ਼ਿਆਦਾ ਸਨਸਨੀਖੇਜ ਹੋਣ ਵਾਲੀ ਹੈ। ਇਸ ਕਰਕੇ ਜਿਹੜੇ ਤੁਹਾਡੀਆਂ ਭਾਵਨਾਵਾਂ ਨੇ, ਜਿਹੜੇ ਤੁਹਾਡੇ ਵਿਚਾਰ ਨੇ, ਉਹ ਬਰਾਏ ਮਿਹਰਬਾਨੀ ਤੁਸੀਂ ਉਹਦੇ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖਿਆ ਕਰੋ, ਕਿਉਂਕਿ ਗਾਲੀ ਗਲੋਚ ਜਿਹੜੀ ਆ ਜਾਂ ਗਲਤ ਅਲਫਾਜ਼, ਗਲਤ ਲਫ਼ਜ਼ਾਂ ਦੀ ਵਰਤੋਂ ਉਹ ਕੁਝ ਚੰਗਾ ਨਹੀਂ ਲੱਗਦਾ। ਤੇ ਮੇਰੀ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ, ਪਰ ਥੋੜ੍ਹਾ ਜਿਹਾ ਆਪਣੀ ਲੈਂਗੁਏਜ ਦਾ ਉਸ ਦੇ ਬਾਰੇ ਜ਼ਰੂਰ ਧਿਆਨ ਰੱਖਿਆ ਜਾਵੇ। ਖੈਰ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਸ ਦੇ ਵਿੱਚ ਵੀ ਤੁਹਾਨੂੰ ਵੀਡੀਓਜ਼ ਵਿਖਾਈਆਂ ਜਾਣਗੀਆਂ ਔਰ ਥੋੜ੍ਹੀ ਜਿਹੀ ਜਾਣਕਾਰੀ ਮੈਂ ਤੁਹਾਨੂੰ ਦੇ ਦਾਂ, ਬਾਕੀ ਤੁਹਾਨੂੰ ਵੀਡੀਓਜ਼ ਦੇ ਵਿੱਚ ਪਤਾ ਲੱਗੇਗਾ। ਇਹ ਵੀਡੀਓ ਜਿਹੜੀ ਆ ਇੱਕ ਜਿਹੜਾ ਮਿਸਟਰੀ ਇੱਕ ਦੇਖਣ ਨੂੰ ਮਿਲ ਰਹੀ ਹੈ ਲਗਾਤਾਰ ਇਸ ਸ਼ਖਸ ਬਾਰੇ ਕਿ ਇਹ ਕੌਣ ਹੈ, ਕਿੱਥੋਂ ਆਇਆ, ਕਿਵੇਂ ਹੈ ਔਰ ਇਸ ਦਾ ਕੀ ਮਾਇਆ ਜਾਲ ਹੈ। ਇੱਕ ਮਾਇਆ ਜਾਲ ਹੀ ਉਸ ਨੂੰ ਆਪਾਂ ਕਹਿ ਸਕਦੇ ਹਾਂ, ਜਿਸ ਦੇ ਵਿੱਚ ਕਿ ਫਾਈਵ ਸਟਾਰ ਹੋਟਲਾਂ 'ਚ ਖਾਣਾ ਖਿਲਾਇਆ ਜਾ ਰਿਹਾ ਹੈ, ਥਾਂ ਥਾਂ ਤੇ ਜਾ ਕੇ ਜਿਹੜੇ ਨੇ ਉਹ ਲੰਗਰ ਲਗਾਏ ਜਾ ਰਹੇ ਨੇ, ਬਹੁਤ ਵੱਡੇ ਸੰਸਥਾਨਾਂ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ। ਇਹ ਤਾਂ ਮਿਸਟਰੀ ਜਿਹੜੀ ਇੱਕ ਪਾਸੇ ਹੈ। ਦੂਸਰੇ ਪਾਸੇ ਇਹ ਵੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਕਿ ਇਹ ਸ਼ਖਸ ਆਪਣੇ ਆਪ ਨੂੰ ਰੱਬ ਦੇ ਰੂਪ ਦੇ ਵਿੱਚ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਤੇ ਨਹੀਂ ਕਰ ਰਿਹਾ। ਜੈ ਮਾਤਾ ਦੀ, ਜਿਹਨੂੰ ਕਿ ਸਾਰੇ ਜਗ ਜਨਨੀ ਨੂੰ ਸਾਰੇ ਮੰਨਦੇ ਨੇ, ਪਰ ਉਸ ਦਾ ਕਨਸੈਪਟ ਇਸ ਸ਼ਖਸ ਦੀਆਂ ਨਜ਼ਰਾਂ ਦੇ ਵਿੱਚ ਕੀ ਹੈ, ਉਸ ਦੇ ਬਾਰੇ ਵੀ ਕਈ ਤਰ੍ਹਾਂ ਦੇ ਜਿਹੜੇ ਸੰਸ਼ੇ ਲੋਕਾਂ ਦੇ ਮਨ ਦੇ ਵਿੱਚ ਆਉਂਦੇ ਨੇ। ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਗੱਲਾਂ ਨੇ ਔਰ ਬੜੇ ਸਿੱਧੇ ਸਵਾਲਾਤ ਅੱਜ ਕੀਤੇ ਗਏ, ਜਿਹਦਾ ਕਿ ਬਹੁਤ ਹੀ ਬੇਬਾਕੀ ਨਾਲ ਇਸ ਸ਼ਖਸ ਨੇ ਜਵਾਬ ਵੀ ਦਿੱਤਾ। ਦੇਖੋ, ਵੱਡੀ ਗੱਲ ਹੈ, ਕਿਉਂਕਿ ਮੈਂ ਲਗਾਤਾਰ ਦੇਖਿਆ, ਲਗਾਤਾਰ ਇਸ ਚੀਜ਼ ਨੂੰ ਫੋਲੋ ਕਰਦਾ ਆ ਰਿਹਾ ਕਿ ਜਿਹੜੇ ਸਵਾਲ ਸਿੱਧੇ ਪੁੱਛੇ ਜਾਂਦੇ ਨੇ ਉਸ ਦਾ ਜਵਾਬ ਵੀ ਬਿਲਕੁਲ ਸਿੱਧਾ ਤੇ ਸਟੀਕ ਦਿੱਤਾ ਜਾਂਦਾ ਹੈ ਔਰ ਬੜੀ ਮਤਲਬ ਜਿਸ ਤਰ੍ਹਾਂ ਕਹਿੰਦੇ ਨਾ ਕਿ ਫਾਸਟ ਫਾਰਵਰਡ ਤਰੀਕੇ ਨਾਲ ਉਸ ਢੰਗ ਨਾਲ ਜਵਾਬ ਦਿੱਤਾ ਜਾਂਦਾ ਹੈ। ਸੋ ਇਹ ਜਵਾਬ ਜਿਹੜੇ ਤੁਸੀਂ ਖੁਦ ਸੁਣੋਗੇ, ਖੁਦ ਦੇਖੋਗੇ। ਮੈਂ ਥੋੜ੍ਹਾ ਥੋੜ੍ਹਾ ਤੁਹਾਨੂੰ ਹਿੰਟ ਦੇ ਦਿੰਦਾ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਈ ਚੀਜ਼ਾਂ ਸ਼ਾਇਦ ਹੋ ਸਕਦਾ ਕਈ ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਸੰਸ਼ੇ ਨੇ ਉਹ ਤੋਂ ਪਰਦੇ ਉੱਠਣ ਜਾਂ ਹੋਰ ਪਰਦੇ ਪੈ ਜਾਣ, ਜਾਂ ਤੁਹਾਨੂੰ ਇਹ ਲੱਗਣ ਲੱਗ ਪਏ ਕਿ ਇਹ ਸ਼ਖਸ ਕੀ ਹੈ, ਉਸ ਦੇ ਬਾਰੇ ਜਿਹੜੇ ਗੁੰਝਲ ਇੱਕ ਬਣਦੇ ਨੇ ਉਹ ਗੁੰਝਲ ਜਾਂ ਤੇ ਖੁੱਲਣਗੇ ਥੋੜ੍ਹੇ ਥੋੜ੍ਹੇ ਜਾਂ ਹੋਰ ਗੁੰਝਲ ਬਣ ਜਾਣਗੇ।
ਕਈ ਸਵਾਲਾਤ ਕੀਤੇ ਗਏ, ਉਸ ਦੇ ਵਿੱਚ ਇੱਕ ਇਹ ਵੀ ਸੀ ਕਿ ਲੋਕ ਤੁਹਾਡੇ ਬਾਰੇ ਬੜੇ ਪੁੱਠੇ ਸਿੱਧੇ ਕਮੈਂਟਸ ਵੀ ਕਰਦੇ ਨੇ, ਉਸ ਦੇ ਬਾਰੇ ਕੀ ਜਵਾਬ ਦਿੱਤਾ ਗਿਆ, ਤੁਹਾਡੇ ਬਾਰੇ ਕੀ ਜਵਾਬ ਦਿੱਤਾ ਗਿਆ, ਉਹ ਵੀ ਤੁਸੀਂ ਸੁਣੋਗੇ। ਇਹ ਪੁੱਛਿਆ ਗਿਆ ਕਿ ਕੀ ਤੁਸੀਂ ਆਪਣੇ ਆਪ ਨੂੰ ਅਵਤਾਰ ਮੰਨਦੇ ਹੋ, ਤੁਸੀਂ ਆਪਣੇ ਆਪ ਨੂੰ ਰੱਬ ਦਾ ਰੂਪ ਮੰਨਦੇ ਹੋ, ਤਾਂ ਉਸ ਦੇ ਬਾਰੇ ਕੀ ਜਵਾਬ ਦਿੱਤਾ ਗਿਆ, ਉਹ ਵੀ ਤੁਸੀਂ ਸੁਣੋਗੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਮੇਰਾ ਛੇਤੀ ਹੀ ਵਿਆਹ ਹੋਣ ਵਾਲਾ ਹੈ ਔਰ ਵਿਆਹ ਤੋਂ ਬਾਅਦ ਨਾਂ ਬਦਲ ਜਾਵੇਗਾ। ਜਿਵੇਂ ਕਿ ਪਹਿਲੋਂ ਇਹਨਾਂ ਨੇ ਦੱਸਿਆ ਕਿ ਪਹਿਲੋਂ ਇਹਨਾਂ ਦਾ ਨਾਂ ਕਾਕਾ ਸੀ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ। ਉਸ ਤੋਂ ਬਾਅਦ ਇਹਨਾਂ ਦਾ ਨਾਂ ਰਾਜਾ ਜੀ ਬਣ ਗਿਆ, ਕਿਉਂਕਿ ਪਹਿਲੋਂ ਬਹੁਤ ਗਰੀਬ ਸੀ, ਫਿਰ ਇੱਕਦਮ ਅਮੀਰ ਹੋ ਗਏ, ਨਾਂ ਬਦਲ ਲਿਆ, ਰਾਜਾ ਜੀ ਰੱਖ ਲਿਆ। ਹੁਣ ਵਿਆਹ ਹੋਣ ਵਾਲਾ ਹੈ, ਵਿਆਹ ਤੋਂ ਬਾਅਦ ਨਵਾਂ ਨਾਂ ਕੀ ਹੋਏਗਾ, ਉਹ ਵੀ ਤੁਸੀਂ ਸੁਣੋਗੇ। ਸੋ ਇਹ ਪੂਰੀ ਵੀਡੀਓ ਜਿਹੜੀ ਆ ਤੁਸੀਂ ਬੜੇ ਧਿਆਨ ਨਾਲ ਦੇਖਣਾ, ਕਿਉਂਕਿ ਇਹ ਤੁਹਾਡੀ ਜ਼ਿਹਨੀਅਤ ਨਾਲ ਜੁੜਿਆ ਹੋਇਆ, ਤੁਹਾਡੇ ਦਿਮਾਗ ਨਾਲ ਜੁੜਿਆ ਹੋਇਆ ਮਾਮਲਾ। ਜੋ ਮੈਨੂੰ ਨਜ਼ਰ ਆ ਰਿਹਾ ਹੈ ਉਹ ਇਹ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਕੀ ਕੁਝ ਜੋ ਚੱਲ ਰਿਹਾ ਹੈ ਜਾਂ ਕੀ ਕਿਤੇ ਕੁਝ ਭਰਨ ਦੀ ਕੋਸ਼ਿਸ਼ ਤੇ ਨਹੀਂ ਕੀਤੀ ਜਾ ਰਹੀ। ਇਹ ਸਾਰੀਆਂ ਚੀਜ਼ਾਂ ਤੁਸੀਂ ਫੈਸਲਾ ਕਰਨਾ, ਤੁਸੀਂ ਰੀਅਲ ਜੱਜ ਹੋ। ਜੈ ਮਾਤਾ ਦੀ ਦਾ ਕਨਸੈਪਟ ਲੈ ਕੇ ਚੱਲੇ ਨੇ ਔਰ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਜੈ ਮਾਤਾ ਦੀ ਕੌਣ ਨੇ। ਜੈ ਮਾਤਾ ਦੀ ਜਗ ਜਨਨੀ ਇਹ ਤੇ ਸਾਰੇ ਜਾਣਦੇ ਨੇ, ਪਰ ਇਹਨਾਂ ਦੀ ਸ਼ਖਸੀਅਤ ਜੋ ਸਾਡੇ ਸਾਹਮਣੇ ਹੈ, ਇਹਨਾਂ ਦੀ ਨਿਗਾਹਾਂ ਦੇ ਵਿੱਚ ਉਹ ਕੌਣ ਨੇ। ਤਾਂ ਇੱਕ ਹੋਰ ਗੱਲ ਜਿਹੜੀ ਇਹਨਾਂ ਨੇ ਬੜੀ ਅੱਜ ਅਹਿਮ ਖੁਲਾਸਾ ਕੀਤਾ ਕਿ ਜਿਹੜੀ ਜੈ ਮਾਤਾ ਦੀ ਨੇ ਜਿਹੜੇ ਜਿਹੜੇ ਜਿਨ੍ਹਾਂ ਨੂੰ ਨਮਸਕਾਰ ਹੈ, ਉਹ ਜਿਹੜੇ ਨੇ ਇਹਨਾਂ ਦੇ ਵਿਆਹ ਤੋਂ ਬਾਅਦ ਇੱਕ ਕਿਸੇ ਦਾ ਨਾਮ ਹੀ ਹੋਣ ਵਾਲਾ ਹੈ ਜੈ ਮਾਤਾ, ਜੈ ਮਾਤਾ ਦੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਹੈਰਾਨ ਕਰਨ ਵਾਲੀਆਂ, ਬੜੀਆਂ ਸੋਚਣ ਨੂੰ ਮਜਬੂਰ ਕਰਨ ਵਾਲੀਆਂ ਚੀਜ਼ਾਂ ਨੇ, ਜਿਨ੍ਹਾਂ ਬਾਰੇ ਸਾਨੂੰ ਧਿਆਨ ਦੇਣਾ ਬਣਦਾ ਹੈ। ਲੰਗਰ ਕਿਸ ਤਰ੍ਹਾਂ ਦੇ ਲਾਏ ਜਾ ਰਹੇ ਨੇ, ਵੱਖਰੇ ਵੱਖਰੇ ਕਮੈਂਟਸ ਵੀ ਆ ਰਹੇ ਨੇ। ਮੇਰੀ ਬੇਨਤੀ ਇੱਕੋ ਹੀ ਆ ਕਿ ਪੂਰੀ ਵੀਡੀਓ ਤੁਸੀਂ ਧਿਆਨ ਨਾਲ ਦੇਖੋ ਔਰ ਇਸ ਵੀਡੀਓ ਦੇ ਵਿੱਚ ਆਪਣੇ ਕਮੈਂਟਸ ਦੀ ਮਰਿਆਦਾ ਜ਼ਰੂਰ ਰੱਖਣਾ, ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ। ਪਹਿਲਾਂ ਤੁਸੀਂ ਇਹ ਪੂਰੀ ਵੀਡੀਓ ਦੇਖੋ। ਦੁਰਗਿਆਣਾ ਮੰਦਿਰ, ਦੁਰਗਿਆਣਾ ਤੀਰਥ ਹੈ, ਉੱਥੇ ਬੜਾ ਹਨੂਮਾਨ ਜੀ ਦਾ ਮੰਦਿਰ ਹੈ, ਜਿੱਥੇ ਕਿ ਅੱਜ ਇਹ ਨਤਮਸਤਕ ਹੋਣ ਗਏ ਸੀ ਤੇ ਉੱਥੇ ਮੀਡੀਆ ਨੇ ਜਦੋਂ ਸਵਾਲ ਕੀਤੇ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਨਜ਼ਰ ਆਏ। ਇਹ ਵੀਡੀਓ ਪਹਿਲਾਂ ਦੇਖੋ, ਉਸ ਤੋਂ ਬਾਅਦ ਫਿਰ ਗੱਲਬਾਤ ਕਰਾਂਗੇ।
मंदिर है, वहाँ दर्शन करके जाऊंगा। छोटे हनुमान जी हैं, फिर यहाँ दर्शन करते जाता था, ट्यूसडे को आता था। तो आज मुझे कल दो दिन पहले माता रानी ने कहा यहाँ जाइए, बहुत टाइम हो गया, तो मैं यहाँ दर्शन करने आया हूँ। मैं बहुत खुश हूँ।
राजा जी, पीरों की जगह हो, चाहे मंदिर हो, चाहे गुरुद्वारा हो, हर जगह पर पहुंच रहे हैं।
यस,
लगातार वहाँ पे हर की तकलीफें।
देखिए, मैं पहले ही कह चुका हूँ, ना मैं हिंदू, ना मैं मुस्लिम, ना मैं सिख, ना मैं ईसाई, ना मैं हिंदू, ना मैं मुस्लिम, ना मैं सिख, ना मैं ईसाई, मैं जय माता दी वाला हूँ मेरे भाई। मैं हर देवी देवता की माँ को पूजनीय है, उनको जय माता दी बोलता हूँ। कोई भी फोटो नहीं आती, सब देवी देवता जिनको जन्म दिया है उन माँ को जय। मैं हनुमान जी की माता अंजनी जी को भी जय माता दी बोलता हूँ, यहाँ इसलिए आया हूँ।
राजा जी, लहर चला रही आप लहर चला रहे हो, माता माता के नाम की लहर चला रहे हो।
एक एक करके। मैं लहर नहीं चला रहा, ये खुद ये खुद देखिए, मैं जीरो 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 सब कुछ जय माता दी वो ही कर रहे हैं। अमृतसर में वो हो रहा है जो आज तक किसी ने ना सुना है ना देखा है। ये कोई इंसान नहीं कर सकता, मैं नहीं कर रहा, ये खुद जय माता दी कर रहे हैं। मैं खुद रात को सोच में डूब जाता हूँ ये क्या हो रहा है। जय माता दी।
लोग बोल रहे हैं कि बाकमाल लंगर लगा रहे हैं, ताज होटल तक लंगर लगाए आपने, तो क्या चाहते क्यों आप, क्या देना चाहते हैं?
देखिए, मैं कुछ देना नहीं चाहता। मैं मुझे मेरे को माता रानी ने वो बनाया जो कोई हर इंसान को सबसे ज़्यादा वो खुद जानता है वो क्या है। इसलिए मैं कह रहा हूँ मुझे माता रानी ने वो बनाया जो कोई सोच भी नहीं सकता। मैंने माता रानी से हमेशा ये चीज़ मांगी है कि माता रानी है मुझे बताइए ऐसा कोई काम जो आज तक किसी भक्त ने ना किया हो। अगर आपको आपके देवी देवता वो काम बताएंगे जो किसी भक्त ने ना किया हो, तो वो काम करने के बाद आप खुद वो बन जाएंगे जो कोई भगत ना हो। जय माता दी।
अच्छा जी, अगर जो लोग कुछ आपका विरोध बहुत करें कमेंट में बहुत,
देखिए, मैं पहले ही बोल चुका हूं, when dogs are bark lion never change his path। जब कुत्ते भौंकते हैं शेर अपना रास्ता नहीं बदलता। लंगर तब तक ऑन रहेंगे जब तक दुनिया है।
पर वो कहते हैं लंगर का फॉर्मेट गलत है जी, सादा भोजन भी खिलाया जाए।
देखिए हर हर किसी का, देखिए हर किसी को, देखिए मैं फिर कहता हूं वही काम करिए जिससे आपके दिल को खुशी और रूह को सुकून। लंगर खाने से मेरे दिल को खुशी और लंगर लगाने से मेरी रूह को सुकून मिलता है, तो मैं यही करूंगा। जो विरोध कर रहा है वो मेरा नहीं, ध्यान से सुनिए, वो जय माता दी का कर रहा है।
और क्या कहेंगे?
सात महीने हो गए जी, आज मौका कैसे मिला जी सात महीने बाद?
यहाँ पे आने का? देखिए, मैं जय माता दी की परमिशन के बगैर सांस भी नहीं लेता। अगर अगली जय माता दी बोलता हूं तो जय माता दी की परमिशन है। मैं इस बात पे बिलीव करता हूं कि एक छोटा सा इंसान जो रास्ते में भीख मांग रहा है और वर्ल्ड का और इंडिया का सबसे अमीर इंसान मुकेश अंबानी, सबकी सांस जय माता दी और देवी देवताओं के हाथ में है। चुटकी बजाते ही दोनों की छिन सकती है।
लोगों की लोगों की तकलीफ बढ़ती जा रही है कि हम राजा से मिले, कब मिलेंगे, पूजा श्रद्धा करता हूँ।
देखिए, मैं किसी से मिलूं तब अगर मुझे किसी से चाहिए। मैं आपको एक ही बात बताना चाहता हूं, सोने से पहले जय माता दी बोलिए, उठने के बाद जय माता दी बोलिए, किसी से मिलने से पहले जय माता दी बोलिए, खाना खाने से पहले जय माता दी बोलिए, खाना खाने के बाद जय माता दी बोलिए। अगर मेरे से लोग मिलने के लिए तरस रहे हैं तो मैंने इसी से पाया है सब कुछ, वो है जय माता दी।
ਅੱਛਾ ਜੀ, ਤੁਸੀਂ ਆਪਣੇ ਆਪ ਨੂੰ ਰੱਬ ਤੁਸੀਂ ਆਪਣੇ ਆਪ ਨੂੰ ਰੱਬ ਦਾ ਅਵਤਾਰ ਸਮਝ,
आने वाले समय में अगर लोग आपको बोले भी गुरु बनाना,
मैं देखिए न्यू रियाल्टो के पास चर्च है, मैं वहाँ मोर देन थाउजेंड डेज, मतलब तीन साल से ज़्यादा कैंडल जला के आता था। मुझे लगा था मेरे पास कुछ है जो मैं हूँ अवतार। फिर मैंने जब जवान हुआ मैंने सोचा मैं कल्कि अवतार ही हूँ, पर मुझे एंड में पता लगा मैं माता रानी की पैर की जुत्ती भी नहीं, तो अवतार कहाँ से होऊंगा।
कुछ लोग कहते हैं कि आप अपने आप को भगवान प्रिटेंड कर रहे हैं।
देखिए, लोग कुछ भी कह सकते हैं, मैं भगवान तक प्रिटेंड करूं, कोई कहता है मुझे गुरु बनना है, किसी से पूछ लीजिए, कोई मेरे नीचे झुकता है तो मैं पहले ही नतमस्तक हो जाता हूं, पैरों को आगे तो मैं झुकने नहीं देता, तो भगवान क्या बनूंगा।
दुनिया में कष्ट बहुत है, संकट बहुत है, लोग आपके पास जब आते हैं तो ज्यादातर यही बोलते हैं कि बाबा जी हैं, आप पंडित जी हैं, हमारा सुधार कर दीजिए।
देखिए, कोई कुछ भी बोले, मैं एक बात बता देना चाहता हूं, आने वाले टाइम में मैं मेरी पूजा खत्म हो रही है, उसके बाद मेरी गर्लफ्रेंड बनेगी और मैं शादी एक बेटी होगी जिसका नाम होगा जय माता दी। उसके बाद मेरा नाम होगा बब्बू शाह जी। अब वाइफ का नाम भी बता दूं क्या? नहीं, दिल्ली में सौ जगह लंगर ऑन होगा ना। मुझे एक बार फिर से बोल देता हूँ, लोगों कहते हैं मैंने लीडर बनना है, मैंने कभी वोटर कार्ड ही नहीं बनाया। अमृतसर और चंडीगढ़ में इंडिया में रहा हूँ, तो जिसने वोटर कार्ड नहीं बनाया इसका मतलब उसने वोट भी नहीं डाला, और जिसने वोट ही नहीं डाला वो लीडर कैसे बनेगा और जीतेगा कैसे?
लोगों को राजा जी की आदत पड़ जाए तो लो- राजा जी चले तो नहीं जाएंगे छोड़ के लोगों को?
कहते हैं किंग मेकर बनना चाहते हैं, आप किंग मेकर बनना चाहते
देखिए, अगर मैं चला भी गया, देखिए मैं दस जनवरी को अमेरिका जा रहा हूं, वहां मेरे फिंगरप्रिंट होने हैं। गुरु गद्दी का वारिस चुना गया हूं एमआरडीजी के बाद। उनके जितने भी शिष्य हुए, शंभूनाथ जी पहले, लास्ट में उन्होंने तभी कहा था जो मेरे जैसा होगा। मेरे घर पे एक मूर्ति है, एक ही मूर्ति जो, जो है शेरनी वाली माता रानी जी की, जो मेरा दस अप्रैल को आई थी, चार महीने हुए, शहर में देख लीजिए क्या हुआ। मेरी सोच पूरी करते हैं। उस कमरे में आज तक मेरी मोम भी नहीं गई। सुबह उठ के गंगा जल से मैं ही धोता हूँ, कोई नहीं गया, दो तीन लोगों को छोड़ के। तो मैं आपको यही बताना चाहता हूँ, चाहे मैं चला जाऊँ चाहे कहीं भी जाऊँ, लंगर ऑन रहेंगे।
हैं। अच्छा जी, क्या कहते
मेकर क्या बनूंगा यार। देखिए मैं आपको एक बात बता दूं, अगर मैं जय माता दी से मांग नहीं रहा, अगर मैं जय माता दी से चांद मांगू तो चांद को धरती से टकराने में उतना ही टाइम लगे जितना चांद को धरती तक आने में लगता है। तो किंग मेकर बनने का मुझे कोई शौक नहीं, मैं खुश। देखिए जीरो से हीरो जो बनता है मैं उसका फैन हूँ। मोदी जी जीरो से हीरो बने, मैं उनका फैन हूँ। पंजाब के चीफ मिनिस्टर जो है वो जीरो से हीरो बने, भगवंत मान, मैं उनका भी फैन हूँ। जो जीरो से हीरो बनता है मैं सबको कहता हूँ मैं उनका फैन हूँ, हमेशा रहिए। देखिए कोई तो कोई चीज़ होगी जो जीरो से फैन बनाती है, वो है रब।
ਮੈਂ ਕਹਾਂਗਾ,
ਯਾਰ ਇੱਕ minute. He is not a great, he is the greatest human being.
ਦੇਖੋ ਜੋ ਜੋ ਮਰਜ਼ੀ ਤੁਸੀਂ ਨਾ ਦਿਓ ਇਹਨਾਂ ਨੂੰ, ਹਰ ਇਨਸਾਨ ਨੂੰ ਰੱਬ ਬਹੁਤ ਕੁਝ ਦਿੰਦਾ, ਪਰ ਕੋਈ ਕੋਈ ਹੁੰਦਾ ਜਿਹਨੂੰ ਅੱਗੋਂ ਦੇਣ ਦੀ ਵੀ ਸ਼ਕਤੀ ਦਿੰਦਾ। ਮੈਂ ਤੇ ਇੱਕੋ ਗੱਲ ਜਮਨਾਵਾਂਗਾ, ਜਿਹਨੇ ਦੇਣਾ ਉਹਨੇ ਦੇ ਹੀ ਜਾਣਾ, ਜਿਨ੍ਹਾਂ ਨੇ ਬੋਲਣਾ। ਅਸੀਂ ਤੇ ਬਜਰੰਗ ਬਲੀ ਅੱਗੇ ਅਰਦਾਸ ਕਰਾਂਗੇ ਇਹਨਾਂ ਨੂੰ ਹੋਰ ਇਸ ਤਰ੍ਹਾਂ ਹੀ ਆਸ਼ੀਰਵਾਦ ਦੇਣ, ਇਹ ਲੋਕਾਂ ਦਾ ਮਾੜੇ ਸਾਡੇ ਆਮ ਲੋਕਾਂ ਦਾ ਜਿਸ ਤਰ੍ਹਾਂ ਭਲਾ ਕਰਦੇ ਕਰਦੇ ਰਹਿਣ। ਬਾਕੀ ਜਿਹੜੀ ਤੁਸੀਂ ਪੁੱਛ ਰਹੇ, ਲੋਕਾਂ ਨੇ ਨਾਂ ਦੇਣਾ ਇੱਕ ਹਿਊਮਨ ਬੀਇੰਗ ਆ।
ਭਗਤ ਜੀ,
ਬਾਕੀ ਅਗਲਾ ਕਹਿੰਦਾ ਜੈ ਮਾਤਾ ਦੀ, ਇਹਦਾ ਮਤਲਬ ਉਹਦੀ ਤਾਰ ਲੱਗੀ ਲੱਗੀ ਰਹਿਣ ਦਿਓ ਜੈ ਮਾਤਾ ਦੀ। ਲੋਕੀ ਵਿਰੋਧ ਕਰਦੇ ਉਹਨਾਂ ਦਾ ਵਿਰੋਧ ਕਿਹਦਾ ਨਹੀਂ ਹੋਇਆ ਜ਼ਿੰਦਗੀ ਵਿਰੋਧ?
ਭਗਤ ਜੀ, ਕਰੋੜਾਂ ਰੁਪਏ, ਭਗਤ ਜੀ, ਕਰੋੜਾਂ ਰੁਪਏ।
ਜੀ, ਇੱਧਰ ਦੇਖ ਕੇ।
ਇੱਟ ਪੱਕੇ ਫਲ ਨੂੰ ਵੱਜਦੀ, ਕੱਚੇ ਨੂੰ ਨਹੀਂ ਵੱਜਦੀ। ਜਦੋਂ ਵੀ ਇੱਟ ਵੱਜੀ ਪੱਕੇ ਫਲ ਨੂੰ, ਇਹਦਾ ਮਤਲਬ ਬੰਦੇ ਦੀ ਤਾਰ ਲੱਗੀ, ਰੱਬ ਨਾਲ ਲੱਗੀ ਰਹਿਣ ਦਿਓ, ਜੈ ਮਾਤਾ ਦੀ।
देखिए एक बात बोलना चाहता हूँ, देखिए लास्ट बात सारे सुनिए, जो विरोध कर रहे हैं मेरे को एक बात बताइए, मैं क्या गलत कर रहा हूँ? एक बात फिर से कह देता हूँ सबके लिए, मुझे जय माता दी ने बोला है आपको बताने के लिए, आप मेरा नहीं जय माता दी का विरोध कर रहे हैं। जो बोल रहा हूँ ध्यान से सुनेगा रिवाइंड करके। एक दिन ऐसा ना आए कि गलती गलती से भी वो गलती मत कीजिए कि एक दिन गलती खुद आपसे कहे कि ये गलती ना करता तो सब गलतियां माफ थी। जय माता दी।
ਸੋ ਤੁਸੀਂ ਇਹ ਵੀਡੀਓ ਵੇਖ ਲਈ ਸਾਰੀ, ਵੱਜੀ ਨਾ ਦਿਮਾਗ 'ਚ ਘੰਟੀ? ਕੀ ਕੁਝ ਆਇਆ ਤੁਹਾਡੇ ਦਿਮਾਗ ਦੇ ਵਿੱਚ, ਇਹ ਹੁਣ ਤੁਸੀਂ ਕਮੈਂਟਸ ਦੇ ਵਿੱਚ ਲਿਖੋਗੇ। ਵੀਡੀਓ ਤੁਸੀਂ ਸਾਰੀ ਪੂਰੀ ਸੁਣ ਲਈ।
ਤੁਹਾਡੀ ਕੀ ਧਾਰਨਾ ਬਣੀ ਹੈ ਇਹ ਵੀਡੀਓ ਦੇਖਣ ਤੋਂ ਬਾਅਦ, ਕਿ ਜਿਹੜੇ ਗੁੰਝਲ ਜਿਹੜੇ ਨਜ਼ਰ ਆ ਰਹੇ ਸੀਗੇ? ਕਿਉਂਕਿ ਦੇਖੋ, ਕੋਈ ਕਈ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਮਾਇਆ ਨੂੰ ਸਮਝਣਾ ਬੜਾ ਔਖਾ ਹੁੰਦਾ ਹੈ, ਔਰ ਇਹ ਸ਼ਖਸ ਵੀ ਇਹੋ ਜਿਹੇ ਨੇ। ਇੱਕ ਗੱਲ ਤਾਂ ਸਾਫ਼ ਹੈ, ਜੋ ਮੈਂ ਇਹਨਾਂ ਨੂੰ ਵਾਚ ਕੀਤਾ ਉਹਦੇ ਵਿੱਚ ਇੱਕ ਚੀਜ਼ ਤਾਂ ਦੇਖਣ ਨੂੰ ਮਿਲੀ ਕਿ ਜਿਹੜੀ ਇਹਨਾਂ ਨੇ ਕਹੀ ਕਿ ਮੈਂ ਜੇ ਆਪਣੇ ਆਪ ਨੂੰ ਰੱਬ ਸਮਝਦਾ ਹੁੰਦਾ ਤਾਂ ਮੈਂ ਹਰ ਇੱਕ ਦੇ ਪੈਰੀ ਨਹੀਂ ਸੀ ਪੈਣਾ। ਉਹ ਕਹਿੰਦੇ ਮੈਂ ਆਪਣੇ ਪੈਰੀ ਹੱਥ ਨਹੀਂ ਲਵਾਉਂਦਾ ਕਿਸੇ ਨੂੰ। ਹਾਂ, ਇਹ ਹੈ ਕਿ ਜੇ ਕੋਈ ਮੇਰੇ ਪੈਰੀ ਪੈਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਉਹਦੇ ਪੈਰਾਂ 'ਚ ਹੀ ਡਿੱਗ ਪੈਂਦਾ ਵਾਂ। ਰੱਬ ਅਜਿਹਾ ਨਹੀਂ ਕਰਦੇ। ਬਾਕੀ ਤੁਹਾਡਾ ਦਿਮਾਗ ਹੈ, ਤੁਸੀਂ ਸੋਚਣਾ, ਤੁਸੀਂ ਸਮਝਣਾ ਕਿ ਕਿਵੇਂ ਇਹ ਸਾਰੇ ਵਰਤਾਰੇ ਨੂੰ ਤੁਸੀਂ ਜਿਹੜਾ ਲੈਣਾ ਵਾ ਆਪਣੇ ਜ਼ਿਹਨ ਦੇ ਵਿੱਚ, ਔਰ ਉਸ ਦੇ ਬਾਰੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ, ਕੀ ਵਿਚਾਰ ਕਰਦੇ ਹੋ। ਬਹੁਤ ਬਹੁਤ ਧੰਨਵਾਦ ਜੀ।